ਮੇਰਾ ਨਾਮ ਵੀ ਲਿਫਟਿੰਗ ਜੁਨੀਅਨ ਪ੍ਰਧਾਨ ਗੋਲਦੀ ਕੋੜੀ ਅੱਜ ਕੀ ਕਾਰਨ ਹੈ ਕੋੜੀ ਦੀਆਂ ਪਰਟਕਲੀਆਂ ਕਾਰਪੋਰੇਸ਼ਨ ਦੇ ਬਾਹਰ ਔਰ ਅੰਦਰ ਮੁਰਦਾਬਾਦ ਹੋ ਰਿਹਾ ਹੈ ਜੀ ਅੱਜ ਜੀ ਮੁੱਦਾ ਸਾਡਾ ਹੈ ਵਾ ਵੀ ਸਾਨੂੰ 2 ਮਹੀਨੇ ਤੋਂ ਸੈਲਰੀ ਨਹੀਂ ਮਿਲਦੀ ਪਈ ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ ਜਿਹੜੇ ਇਹਨਾਂ ਨੇ ਫੋਮਲ ਲੈਟਰ ਦਿੱਤੇ ਹੈ ਉਹਦੇ ਕਰਕੇ ਵੀ ਸਾਨੂੰ ਇਲਾਦਾ ਦਾ ਦਾਵਾ ਡੋਲਿਆ ਜੀ ਤੇ ਇਹ ਘਟੋ ਘੜ ਮੈਕਸਿਮਮ 200 250 ਬੰਦੇ ਤਨਖਾਹ ਰੁਕੀ ਪਈ ਹੈ ਜੀ ਇਹ ਸਾਰੇ ਲਿਫਟਿੰਗ ਵਾਲੇ ਲਿਫਟਿੰਗ ਵਾਲੇ ਤਾਂ ਮੇਰੇ ਸਾਹ ਨਾਲ 70 80 ਬੰਦੇ ਹੋਣੇ ਆ ਜੀ ਬਾਕੀ ਦੂਸਰੇ ਬੰਦੇও ਕੰਮ ਕਰਤੇ ਲੱਗੇ ਉਹ ਵੀ ਹੌਲੀ ਹੌਲੀ ਆ ਰਹੇ ਆ ਜੀ ਇੱਥੇ ਕੀ ਕਹਿੰਦੇ ਆ ਸਾਇੰਟਿਸਟ ਡਾਕਟਰ ਜੀ ਦੇਖੋ ਜੀ ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਬ ਹੈ ਆਪਣਾ ਹੱਕ ਵਾਸਤੇ ਲੜਨਾ ਇਹ ਸੈਲਰੀ ਇਹਨਾਂ ਦੀ ਦੋ ਮਹੀਨੇ ਦੀ ਪੈਂਡਿੰਗ ਆ ਤੀਸਰਾ ਮਹੀਨਾ ਚੱਲਦਾ ਪਿਆ ਵਾ ਨਾ ਤੇ ਠੇਕੇਦਾਰ ਹੀ ਕੋਈ ਗੌਰ ਕਰ ਰਿਹਾ ਵਾ ਨਾ ਕੋਈ ਇੰਸਪੈਕਟਰ ਗੌਰ ਕਰ ਰਿਹਾ ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜੀ ਇਸ ਕੰਮ ਤੇ ਗੱਲਬਾਤ ਹੋਈ ਤਾਂ ਗੱਲਬਾਤ ਹੀ ਹੋਈ ਸਾਨੂੰ ਦਿਲਾਸਾ ਦਿੱਤਾ ਜਾ ਰਿਹਾ ਸੀ ਵੀ ਤੁਹਾਨੂੰ ਅੱਜ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਕੱਲ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਪਰਸੋਂ ਇੱਕ ਮਹੀਨੇ ਦੀ ਤਨਖਾਹ ਛੱਡ ਕੇ ਦੂਜੇ ਦੀ ਛੱਡ ਕੇ ਅੱਜ ਤੀਸਰਾ ਮਹੀਨਾ ਚੜ ਗਿਆ ਜੀ ਤਨਖਾਹ ਨਹੀਂ। ਤਨਖਾਹ ਦੇ ਨੇ ਕੀ ਐ 7000 ਰੁਪਏ ਤਨਖਾਹ ਉਹ ਵੀ ਨਹੀਂ ਇਹਨਾਂ ਕੋ ਦਿੱਤੀ ਜਾ ਰਹੀ ਜੀ। ਇਹ ਦੋ ਦੋ ਮਹੀਨੇ ਗੁਜ਼ਾਰਾ ਕਿੱਦਾਂ ਕਰਨਗੇ ਆਪਣਾ। 300 ਰੁਪਏ ਦੀ ਆਟੇ ਦੀ ਗੁੱਥੀ ਹੋ ਗਈ ਆ। ਬੱਚਿਆਂ ਨੇ ਸਕੂਲ ਦੇ ਫੀਸਾਂ ਦੁੱਧ ਦਾ ਖਰਚਾ ਲਾ ਲਉ ਤੁਸੀਂ ਮੈਕਸਿਮਮ ਕਿੰਨਾ ਕਰੀ ਜਾਣਗੇ 7000 ਚ। ਸਜੀਤ ਕੁਮਾਰ ਸਜੀਤ ਜੀ ਕੀ ਸਮਝਦੇ ਹੋ ਕਿ ਕਿੰਨਾ ਚਿਰ ਕੇ ਸਟ੍ਰਾਈਕ ਇਹਦਾ ਚੱਲੀ ਰਹੇਗੀ। ਜਿੰਨੇ ਤਨਖਾਹ ਨਹੀਂ ਮਿਲੇਗੀ। ਗੱਲ ਬਾਤ ਹੋਈ ਕਿ ਕਿਸੇ ਨਾਲ ਨਹੀਂ ਆਈ ਗੱਲ ਬਾਤ ਹੋਈ ਤਿੰਨ ਮਹੀਨੇ ਹੋ ਗਏ ਤਨਹਾਂ ਹਾਲ ਤੀਸਰਾ ਮਹੀਨਾ ਲੱਗ ਗਿਆ ਕੋਈ ਆਡੀਟ ਤਨਖਾਹ ਦੀ ਗੌਰ ਨਹੀਂ ਕੀਤੀ ਜਾਂਦੀ ਜਾਈ ਕਿਸੇ ਨੂੰ ਫੋਨ ਕੀਤਾ ਵਾ ਉਹ ਕਹਿੰਦਾ ਫਲਾਣੇ ਨੂੰ ਕਰੋ ਫਲਾਣਾ ਕਹਿੰਦਾ ਢਿੰਗੜੇ ਨੂੰ ਕਰੋ ਅਈ ਕਿਸੇ ਨੂੰ ਕਿਉਂ ਫੋਨ ਕਰੀਏ ਘਰ ਤੱਕ ਵਿਚਾਰਾ ਇਕੱਲਾ ਹੁੰਦਾ ਘਰ ਦਾ ਯਾਰ ਐ ਇਦਾਂ ਹੀ ਧਾਰਾ ਠਹਿ ਲੈ ਕੇ ਆਹ ਤੋ ਧਾਰੀ ਚੱਲੰਦੇ ਹਜੇ ਤੁਹਾਨੂੰ ਪਤਾ ਇਹ ਦਿਨ ਸਕੂਲੇ ਵੀ ਧਾਰੀ ਕੀਤਾ ਵਾ ਇਹ ਦੇਣਗੇ ਤਾਂ ਪਤਾਵਾਂਗੇ ਅੱਗੇ ਜਾ ਕੇ ਇਹ ਤਾਂ ਸਾਡੇ ਬੱਚਾ ਨੂੰ ਸਕੂਲੋਂ ਬਾਹਰ ਭੇਜ ਦੇਣਗੇ ਨੇ ਤੁਮ ਮਰਦੇ ਸਾਡੇ ਬੱਚਾ ਸਕੂਲੋਂ ਕੱਢ ਦੇਣਾ ਜਾਓ ਜੀ ਚੁੱਕੋ ਜਾ ਕੂੜਾ ਇਹ ਕੂੜਾ ਛੋੜੋ ਚੁੱਕਣ ਬੱਚੇ ਲੈ ਲੈਣੇ ਹੁਣ ਤਨਖਾਵਾ ਇਹ ਦੇ ਦੇਣੀਆਂ ਕੰਮ ਵੱਲ ਹੁਸੇ ਜਾਣ ਕੇ ਕਹਿੰਦੇ ਨਾ ਕੋਈ ਅਫਸਰ ਲਾ ਕੇ ਲੱਗਦਾ ਨਾ ਕੋਈ ਬੰਦਾ ਲਾ ਕੇ ਲੱਗਦਾ ਜੀ ਬਿਕਰਮ ਸਿੰਘ ਜੀ ਚੀਫ ਕਨਸਟੇਬਲ ਚੀਫ ਸੈਂਟ ਇੰਸਪੈਕਟਰ ਕਿਸ ਸਟਾਫ ਦੇ ਕੋਲ ਨਾ ਰੇ ਲੱਗਦੇ ਜੀ ਜਾਂ ਬਾਕੀ ਸਟਾਫ ਦੇ ਕੋਲ ਸਾਰੇ ਲੱਗਦੇ ਵਿੱਚ ਕਿਉਂ ਕਿਉਂ ਇਹਨਾਂ ਦੀਆਂ ਤਨਖਾਵਾ ਜਿਹੜੀਆਂ ਨੇ 2 ਮਹੀਨੇ ਦੀਆਂ ਉਹ ਹੁਣ ਪੈਂਡਿੰਗ ਹੋਈਆਂ ਇੱਕ ਤਨਖਾਹ ਤੇ ਇਹਨਾਂ ਦੀ ਪਾਸ ਹੋ ਗਈ ਆ ਉਹ ਕਾਊਂਟ ਬ੍ਰਾਂਚ ਨਾਲ ਗੱਲ ਹੋਈ ਆ ਉਹ ਕਹਿੰਦੇ ਕਿ ਅਸੀਂ ਥੋੜੀ ਦੇਰ ਤੱਕ ਉਹ ਚੈੱਕ ਬਣ ਜਾਦਾ ਦੂਸਰੀ ਤਨਖਾਹ ਵੀ ਕਹਿੰਦੇ ਪੀ ਅਸੀਂ ਇੱਕ ਦੋ ਦਿਨਾਂ ਚ ਬਣਾ ਦੇਾਂਗੇ ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ ਨਹੀਂ ਅਸੀਂ ਤੇ ਕੰਮ ਘੱਟੋ ਘਾਟੇ ਵੀ 7-8 ਦਿਨ ਹੋ ਗਿਆ ਜਿਹੜੀ ਤਨਖਾਹ 70 ਦਿਨ ਤੋਂ ਵੀ ਪਹਿਲਾਂ ਦੀ ਦਿੱਤੀ ਪਈ ਹੈ ਬਣਾ ਕੇ ਕਾਊਂਟ ਬ੍ਰਾਂਚ ਹੋਈ ਹੁਣ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਆ ਜਾਂ ਉਹ ਉਹ ਤੇ ਅੱਗੇ ਮੰਤਰੀ ਪ੍ਰਸ਼ਾਸਨ ਨਹੀਂ ਕਰਨਾ ਹੁੰਦਾ ਤਨਖਾਹ ਲੇਟ ਹੋ ਜਾਂਦੀ ਹਰ ਮਹੀਨੇ ਲੋਕਾਂ ਨੂੰ ਇਸ ਜਿਹੜੀ ਤਰੀਕ ਨੀ ਦੀ ਉਹ ਅਸੀਂ ਤੇ ਇਹੋ ਕਿਹਾ ਮਤਲਬ ਕਿ ਅਕਾਊਂਟ ਬ੍ਰਾਂਚ ਵੀ ਇਹੋ ਬੇਨਤੀ ਕਰਦੇ ਆ ਕਿ ਜਿਹੜੀ ਇਹਨਾਂ ਦੀ ਤਨਖਾਹ ਹੈ ਉਹ ਪੱਕਿਆਂ ਦੇ ਨਾਲ ਹੀ ਜਦੋਂ ਪੱਕੀਆਂ ਤਨਖਾਹਾਂ ਹੁੰਦੇ ਉਹਨਾਂ ਨਾਲ ਹੀ ਇਹਨਾਂ ਦੀ ਤਨਖਾਹ ਹੋ ਜਾਵੇ ਤੇ ਫਿਰ ਮਤਲਬ ਕਿ ਕੰਮ ਜਿਹੜਾ ਸਾਡਾ ਸੁਸਤਲੀ ਚੱਲਿਆ ਰਹੇ ਅੱਜ ਕਿੰਨੇ ਬੰਦੇ ਸਟ੍ਰਾਈਕ ਕਰੇ ਸਟ੍ਰਾਈਕ ਤੇ ਲਗਭਗ ਜਿਹੜੀ ਸਾਡੀ ਟਰੈਕਟਰ ਟਰਾਲੀਆਂ ਦੇ ਲੇਬਰ ਹੈ ਉਹ ਤਾਂ ਸਾਰੇ ਬੈਠੀ ਐ ਇੱਥੇ